ਕਿਸਾਨ ਮਜ਼ਦੂਰ ਸੰਗਰਸ਼ ਕਮੇਟੀ ਦੇ ਆਗੂ ਸਰਵਰ ਸਿੰਘ ਪੰਦੇ ਨੇ ਸਟੇਸ਼ਨ ਮਾਸਟਰ ਜੀ ਨਾਲ ਮੁਲਾਕਾਤ ਕੀਤੀ ਤੇ ਹਰ ਇੱਕ ਰੇਲ ਗੱਡੀ ਦੇ ਜਾਮ ਤੇ ਟਾਈਮਿੰਗ ਦੇ ਬਾਰੇ ਵਿੱਚ ਜਾਇਜ਼ਾ ਲਿਆ ਦੱਸਿਆ ਕਿ ਹਰ ਮਹੀਨੇ 10, 20 ਤੇ 30 ਤਰੀਕ ਨੂੰ ਕਿਸਾਨ ਦਿੱਲੀ ਦੇ ਵੱਲ ਕੂਚ ਕਰਨਗੇ ਜਿਸ ਦੇ ਮੱਦੇ ਨਜ਼ਰ ਖਾਸ ਤੌਰ ਤੇ ਧਿਆਨ ਰੱਖਿਆ ਜਾ ਰਿਹਾ ਤੇ ਇੱਕ ਖਾਸ ਰਜਿਸਟਰ ਵੀ ਲਗਾਇਆ ਜਾਵੇਗਾ ਜਿਸ ਵਿੱਚ ਹਰ ਸਰਫਾ ਕਿਸਾਨਾਂ ਦੀ ਐਂਟਰੀ ਹੋਵੇਗੀ ਤਾਂ ਜੋ ਕਿਸੇ ਘਟਨਾ ਦੇ ਵਾਪਰਨ ਤੇ ਪਤਾ ਲੱਗ ਸਕੇ ਕਿਹੜਾ ਕਿਸਾਨ ਕਿੱਥੇ ਗਿਆ ਜਿਸ ਤੋਂ ਬਾਅਦ ਉਹਨਾਂ ਨੇ ਇਸ ਸਬੰਧੀ ਹੋਰ ਜ਼ਰੂਰੀ ਜਾਣਕਾਰੀ ਵੀ ਮੀਡੀਆ ਦੇ ਨਾਲ ਸਾਂਝੀ ਕੀਤੀ ਹੈ ਆ ਦੇਖੋ ਅੱਜ ਆਪਾਂ ਸਟੇਸ਼ਨ ਦੇ ਉੱਤੇ ਜਿਹੜੇ ਜਥੇ ਆਪਾਂ ਸ਼ੰਭੂ ਜਾਂ ਹਰਿਆਣਾ ਪੰਜਾਬ ਦੇ ਬਾਰਡਰਾਂ ਤੇ ਭੇਜਣੇ ਆ ਉਹ ਬਾਰਡਰਾਂ ਵਾਸਤੇ ਕਿਉਂਕਿ ਸਾਰੇ ਪੰਜਾਬ ਦੀਆਂ ਜਥੇਬੰਦੀਆਂ ਨੇ ਆਪੋ ਆਪਣੀ ਢੰਗ ਨਾਲ ਫੈਸਲੇ ਕੀਤੇ ਆ ਵੀ ਲੰਬਾ ਅੰਦੋਲਨ ਚੱਲਣਾ ਵਾ ਸਾਡੀ ਜਥੇਬੰਦੀ ਨੇ ਸਾਰੇ ਜ਼ਿਲ੍ਹਿਆਂ 'ਚ ਆਪਦੇ ਫੈਸਲੇ ਕੀਤੇ ਆ ਤੇ ਇੱਥੇ ਅੰਮ੍ਰਿਤਸਰ ਜ਼ਿਲ੍ਹੇ ਨੇ ਵੀ ਫੈਸਲੇ ਕੀਤੇ ਆ ਵੀ 10 ਤਰੀਕ ਨੂੰ 20 ਨੂੰ ਤੇ 30 ਨੂੰ ਤਿੰਨ ਕਟ ਆਫ ਡੇਟਾ ਦਿੱਤੀਆਂ ਅੰਮ੍ਰਿਤਸਰ ਜ਼ਿਲ੍ਹੇ ਨੂੰ ਇੱਕ ਜਥਾ 10 ਨੂੰ 10 ਦਿਨ ਵਾਸਤੇ 20 ਨੂੰ ਤੇ 30 ਨੂੰ ਇਹ ਹਰ ਮਹੀਨੇ ਦੀਆਂ ਇਸੇ ਡੇਟਾ ਤੇ ਅੰਮ੍ਰਿਤਸਰ ਦੇ ਇਸ ਸਟੇਸ਼ਨ ਤੇ ਜਿੱਥੇ ਅਸੀਂ ਝੰਡਾ ਲਾਇਆ ਹੈਗਾ ਝੰਡਾ ਲਾਉਣ ਦਾ ਮਨੋਰਥ ਹੋਰ ਕੋਈ ਨਹੀਂ ਹੈ ਇੱਥੇ ਸਾਡੇ ਬੰਦੇ ਇਕੱਠੇ ਹੋ ਜਾ ਕਰਨਗੇ ਵੀ ਇੱਥੇ ਇਕੱਠ ਕਰ ਲਿਆ ਇੱਥੋਂ ਸਾਡਾ ਰਜਿਸਟਰ ਲੱਗਿਆ ਹੋਊਗਾ ਵੀ ਕਿਹੜੇ ਕਿਹੜੇ ਬੰਦੇ ਸਾਡੇ ਆ ਇਹ ਜਥੇ ਦੇ ਵਿੱਚ ਜਾ ਰਹੇ ਨੇ ਕੱਲ ਨੂੰ ਮਿਸਿੰਗ ਮਿਸ ਹੈਪਨਿੰਗ ਜਾਂ ਕੁਝ ਵੀ ਜਿਹੇ ਹੀ ਘਟਨਾ ਸਾਹਮਣੇ ਆਉਂਦੀ ਆ ਤੋ ਪਤਾ ਹੁੰਦਾ ਵੀ ਸਾਡੇ ਬੰਦੇ ਐਨੇ ਰੇਲਵੇ ਸਟੇਸ਼ਨ ਤੋਂ ਆ ਗੱਡੀਆਂ ਤੇ ਚੜ ਕੇ ਚੱਲ ਇੱਕ ਤਾਂ ਇਹ ਰੇਲਵੇ ਸਟੇਸ਼ਨ ਉਹ ਇੱਕ ਬਿਆਸ ਹੋਊਗਾ ਕੁਝ ਉਧਰ ਨੇੜੇ ਲੱਗਦੇ ਇਲਾਕੇ ਇਹ ਦੋ ਥਾਵਾਂ ਤੋਂ ਸਾਡੇ ਜਥੇ 10 20 ਤੇ 30 ਨੂੰ ਚੜਿਆ ਕਰਨਗੇ ਇਹਦਾ ਸਟੇਸ਼ਨ ਦਾ ਜਾਇਜ਼ਾ ਲੈਣ ਨੂੰ ਐਸੀ ਸਟੇਸ਼ਨ ਮਾਸਟਰ ਨੂੰ ਮਿਲਣਾ ਕੁਝ ਗੱਡੀਆਂ ਜਿਹੜੀਆਂ ਆ ਸਾਡੀਆਂ ਸ਼ਾਇਦ ਰਾਜਪੁਰੇ ਨਹੀਂ ਖਲੋਂਦੀਆਂ ਉਹਦੀ ਜਾਣਕਾਰੀ ਲੈ ਲੈਣੀ ਆਪਾਂ ਇੱਕ ਤਾਂ ਕਿ ਉਹ ਕਿਹੜੀਆਂ ਗੱਡੀਆਂ ਨਹੀਂ ਖਲੋਂਦੀਆਂ ਤੇ ਤੁਹਾਡੇ ਮਾਦਮ ਨਾਲ ਘਾਂ ਪੇਛਦਾਂਗੇ ਅੱਗੇ ਟੱਕਰ ਟਲੇ ਦੇ ਜਾਂਦੇ ਸੀ ਕਿਚਾਨ ਹੁਣ ਕਰਕੇ ਕਰਲੇ ਥੋੜੀ ਪੈ ਗਈ ਕਿ ਹੋਇਆ ਕੀ ਪਹਿਲੋ ਪੀਸੀ ਹੋ ਲੈਣ ਦੋ ਭਾਈ ਫਿਰ ਆਪਾਂ ਜਾਂਦਾ ਤਾਂ ਤੋਂ ਇਸ ਕਰਕੇ ਇੱਕ ਤਾਂ ਦੂਸਰਾ ਹੈਗਾ ਬੱਸਾਂ ਰਹੀਂ ਜਿੰਨਾਂ ਨੇ ਜਾਣਾ ਮਾ 골ਡਨ ਗੇਟ ਠੀਕ ਹੈ ਜੀ ਜੰਡੇਆਲਾ ਗੁਰੂ ਦੇ ਲਾਗੇ ਟੋਲ ਪਲਾਜ਼ਾ ਤੇ ਇੱਕ ਬਿਆਸ ਬਸ ਸਕਦਾ ਇਹ ਤਿੰਨ ਸਥਾਨ ਹੋਣਗੇ ਉਤੋਂ ਸਾਡੇ ਬੰਦੇ ਉਧਰੇ ਬਾਕੀ ਜਿਹੜੇ ਕੱਤੂ ਨੰਗਲ ਉਲ ਆਉਣ ਵਾਲੇ ਉਹ ਕੱਤੂ ਨੰਗਲ ਇਕੱਠੇ ਹੋਇਆ ਕਰਨਗੇ ਟੋਲ ਪਲਾਜੇ ਤੇ ਉੱਥੇ ਵੀ ਤਾਂ ਮਜੀਠੇ ਵਾਲੇ ਮਜੀਠੇ ਬੱਸ ਇਸੇ ਤਰ੍ਹਾਂ ਅੰਮਰਸਾ ਜ਼ਿਲ੍ਹੇ ਦੇ ਤੇ ਸਾਰੇ ਟਰਾਂਸਪੋਰਟਰਾਂ ਨੂੰ ਸਾਡੀ ਤੁਹਾਡੇ ਮਾਦਮ ਨਾ ਅਪੀਲ ਆ ਵੀ ਜਿਹੜੇ ਸ਼ੰਭੂ ਤੇ ਜਾਂ ਹਰਿਆਣੇ ਦੇ ਬਾਰਡਰਾਂ ਤੇ ਕਿਸਾਨ ਜਾਂਦੇ ਨੇ ਬਾਈ ਉਹਨਾਂ ਕੋਲੇ ਟਿਕਟਾਂ ਉਹਨਾਂ ਨੇ ਪਹਿਲਾਂ ਵੀ ਮਤ ਦਿੱਤੀ ਸੀ ਨਾ ਲਗੀਆਂ ਜਾਣ ਠੀਕ ਹੈ ਜੀ ਕਿਉਂਕਿ ਅੰਦੋਲਨ ਦੇ ਵਿੱਚ ਇਹ ਟਰਾਂਸਪੋਰਟਰਾਂ ਦੀ ਹਮਾਇਤ ਵੀ ਬਹੁਤ ਸਾਰਿਆਂ ਦੇ ਫੋਨ ਵੀ ਸਾਨੂੰ ਆਏ ਸੀ ਅਰਸੀਂ ਇਹ ਆਪਣੇ ਕਿਸਾਨਾਂ ਨੂੰ ਵੀ ਅਪੀਲ ਕਰਦੇ ਵੀ ਹਰੇਕ ਬਸ ਦੇ ਵਿੱਚ 5-7 ਬੰਦੇ 10 ਇੰਨੇ ਕੀ ਚੜਨੇ ਚਾਹੀਦੇ ਆ ਉਹਨਾਂ ਦਾ ਕਾਊਂਟ ਬਰ ਵੀ ਚੱਲਦਾ ਰਹੇ ਸਾਡਾ ਕੰਮ ਵੀ ਚੱਲਦਾ ਰਹੇ ਤਾਂ ਇਸ ਕਰਕੇ ਇਹਦੋਂ ਵੀ ਆ ਵੀ ਹਰ ਇੱਕ ਗੱਡੀ ਇੱਕ ਗੱਡੀ ਵਿੱਚ ਜ਼ਿਆਦਾ ਨਾ ਚੜੇ ਜਾਣ ਯਾਮ ਯਾਤਰੀ ਨੂੰ ਨੁਕਸਾਨ ਕੋਈ ਬਾੜਾ ਨਾ ਹੋਵੇ ਯਾਨੀ ਹਰ ਇੱਕ ਗੱਡੀ ਦੇ ਵਿੱਚ ਜੇ ਕੋਈ 50-100 ਬੰਦਾ ਬਹਿ ਜਾਊਗਾ ਤੇ ਇੰਨੀ ਅਡਜਸਟਮੈਂਟ ਹੁੰਦੀ ਆ ਰੇਲ ਗੱਡੀ ਦੇ ਵਿੱਚ ਕੋਈ ਕਿਸੇ ਨੂੰ ਮਸਲਾ ਨਹੀਂ ਹੁੰਦਾ ਇੱਕ ਤਾਂ ਇਹ ਸਾਡੀ ਅਪੀਲ ਹੈਗੀ ਆ ਦੂਸਰਾ ਅੱਜ ਜਿਹੜਾ ਕੇਂਦਰ ਦਾ ਫੈਸਲਾ ਸੀਏ ਦਾ ਅਨਾਉਂਸਮੈਂਟ ਹੋਈ ਆ ਸਾਨੂੰ ਇਹ ਲੱਗਦਾ ਵਾ ਕਿ ਦੇਖੋ ਜੇ ਮੋਦੀ ਸਰਕਾਰ ਨੂੰ ਆਪਣੇ ਵਿਕਾਸ ਦੇ ਉੱਤੇ ਯਕੀਨ ਹੁੰਦਾ ਕਿ ਅਸੀਂ ਹਕੀਕੀ ਵਿਕਾਸ ਕਿਸਾਨ ਲਈ ਮਜ਼ਦੂਰ ਲਈ ਵਪਾਰੀ ਲਈ ਬਿਰਜਗਾਰ ਲਈ ਆਮ ਲੋਕਾਂ ਲਈ ਕੀਤਾ ਤੇ ਉਹਨਾਂ ਨੂੰ ਲਕਸ਼ਣ ਤੋਂ ਥੋੜੇ ਦਿਨਾਂ ਬਾਅਦ ਕੋਈ ਵੀ ਨਵੀਂ ਚੀਜ਼ ਲਿਆਉਣ ਦੀ ਲੋੜ ਨਹੀਂ ਸੀ ਹੈਗੀ ਇੱਕ ਤਾਂ ਇਹ ਕਿਸਾਨ ਅੰਦੋਲਨ ਨੂੰ ਡੀਰੇਲ ਕਰ ਲਈ ਵੀ ਕਿਸਾਨ ਅੰਦੋਲਨ ਦਾ ਦਬਾਅ ਇਨਾਂ ਸਮस्याਆਂ ਨੂੰ ਲੱਗ ਰਹੀ ਵੀ ਅਸੀਂ ਜਿੱਤ ਨਹੀਂ ਪਾਰੇ ਦੂਸਰਾ ਜਿਹੜਾ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਇਲੈਕਟ੍ਰੋਨਿਕ ਬਾਉਂਡ ਦਾ ਜਿਹੜਾ ਮੁੱਦਾ ਚੱਲ ਰਿਹਾ ਵਾ ਵੀ ਜਿਹਦੇ ਵਿੱਚ ਜਿੰਨੀਆਂ ਵੀ ਸਿਆਸੀ ਪਾਰਟੀਆਂ ਨੂੰ ਕਿਸੇ ਕੰਪਨੀਆਂ ਨੇ ਕਿਸੇ ਲੋਕਾਂ ਨੇ ਜਿਹੜੇ ਵੀ ਲੋਕ ਨੇ ਉਹਨਾਂ ਨੇ ਫੰਡਿੰਗ ਜਿਹੜੀ ਕੀਤੀ ਆ ਯਾਨੀ ਉਹਨੂੰ ਜਨਤਕ ਕਰਨ ਦਾ ਦਬਾਅ ਫੁੱਲ ਫਲੱਡ ਹੈਗਾ ਚਲ ਇਹ ਚੋ ਵੱਡੀ ਗੱਲ ਨਹੀਂ ਵੀ ਜਿਨ੍ਹਾਂ ਨੇ ਫੰਡਿੰਗ ਕੀਤਾ ਉਹਨਾਂ ਦੇ ਨਾਂ ਆਜਣੇ ਚਾਹੀਦੇ ਉਹ ਮੁੱਦਾ ਵੀ ਇਸ ਵੇਲੇ ਪੂਰੇ ਜ਼ੋਰ ਨਾਲ ਚੱਲ ਰਿਹਾ ਹਨ ਹਨ ਇਹਨੂੰ ਵੀ ਡੀਰੇਲ ਕਰ ਲਈ ਇਹ ਮੁੱਦਾ ਵਿੱਚ ਵਾੜਿਆ ਗਿਆ ਦੇਖੋ ਇਹ ਠੀਕ ਹੈ ਜੋ ਕੁਝ ਚਾਹੇ ਬੰਗਲਾਦੇਸ਼ ਆ ਚਾਹੇ ਅਫਗਾਨਿਸਤਾਨ ਆ ਤੇ ਚਾਹੇ ਪਾਕਿਸਤਾਨ ਉੱਥੇ ਜਿਹੜੀਆਂ ਘਟ ਗਿਣਤੀਆਂ ਨੇ ਉਹਨਾਂ ਨਾਲ ਬਈ ਜ਼ਬਰਦਸਤ ਹੋਇਆ ਇਹ ਗੱਲ ਮੰਨਣ ਤੋਂ ਕੋਈ ਇਨਕਾਰ ਨਹੀਂ ਹੈਗਾ ਹੋ ਹਰਕਨਾ ਉਹ ਉਹਨਾਂ ਤੋਂ ਦੀਆਂ ਸਰਕਾਰਾਂ ਘਟ ਗਿਣਤੀਆਂ ਨੂੰ ਇਨਸਾਫ ਦੇਣ ਦੇ ਵਿੱਚ ਨਾਕਾਮ ਜਾ ਰਹੀ ਹੈ ਇੱਥੇ ਕੋਈ ਰੌਲਾ ਨਹੀਂ ਹੈਗਾ ਜਿਹੜੀ ਪਾਕਿਸਤਾਨ ਦੇ ਵਿੱਚ ਘਟ ਗਿਣਤੀਆਂ ਦੀ ਆਬਾਦੀ 47 ਸੀਗੀ ਸ਼ਾਇਦ ਉਹ ਬਹੁਤ ਘਟੀ ਹੈਗੀ ਹੈ ਇਹ ਸੱਚ ਆ ਬੰਗਲਾਦੇਸ਼ ਤੋਂ ਪਰ ਦੇਖੋ ਜੇ ਉਹਨਾਂ ਮੁਲਕਾਂ ਦੇ ਵਿੱਚ ਘੱਟ ਗਿਣਤੀਆਂ ਨਾਲ ਤੱਕਾ ਹੋਇਆ ਜ਼ਬਰ ਹੋਇਆ ਉਹ ਉਹ ਪੂਰੀ ਦੁਨੀਆ ਦੇ ਵਿੱਚ ਇਸ ਗੱਲੋਂ ਬਦਨਾਮ ਨੇ ਪਰ ਸਾਡਾ ਮੁਲਕ ਇੱਕ ਧਰਮ ਨਿਰਪੱਖ ਮੁਲਕ ਹੈਗਾ ਠੀਕ ਹੈ ਜੀ ਔਰ ਇੱਥੇ ਇਹ ਇਹ ਰਾਜਾਂ ਦਾ ਸਭੂ ਹੈਗਾ ਸਾਨੂੰ ਉਹਨਾਂ ਦੇ ਆਧਾਰ ਤੇ ਅਸੀਂ ਆਪਣੀਆਂ ਘੱਟ ਗਿਣਤੀਆਂ ਨਾਲ ਕੋਈ ਜਿਹੇਆ ਫੈਸਲਾ ਕਰੀਏ ਜਿਹੜਾ ਨੁਕਸਾਨ ਦੇ ਐਗਜ਼ਾਮਪਲ ਲਈ ਫਿਰ ਅਸੀਂ ਬੰਗਲਾਦੇਸ਼ ਪਾਕਿਸਤਾਨ ਜਾਂ ਅਫਗਾਨਿਸਤਾਨ ਦਾ ਨਾਂ ਲਈਏ ਠੀਕ ਨਹੀਂ ਹੈਗਾ ਅਸੀਂ ਦੁਨੀਆ ਦੇ ਵਿੱਚ ਆਪਣੀਆਂ ਲੋਕਤੰਤ੍ਰਿਕ ਕਦਰਾਂ ਕੀਮਤਾਂ ਵਾਸਤੇ ਜਾਣੇ ਜਾਂਦੇ ਸਾਨੂੰ ਆਪਣੇ ਮੁਲਕ ਦੇ ਸੰਵਿਧਾਨ ਤੇ ਜਿਹੜਾ ਸੰਵਿਧਾਨ ਹਰ ਇੱਕ ਨਾਗਰਿਕ ਨੂੰ ਆਪਣੇ ਮੌਲਿਕ ਅਧਿਕਾਰਾਂ ਦਾ ਹੱਕ ਦਿੰਦਾ ਹੈਗਾ ਜਿੱਥੇ ਉਹਨੇ ਇਹਨਾਂ ਤੋਂ ਤੰਗ ਹੋ ਕੇ ਹਿੰਦੁਸਤਾਨ ਵਿੱਚ ਆਏ ਲੋਕਾਂ ਨੂੰ ਨਾਗਰਿਕਤਾ ਦੇਣ ਦਾ ਫੈਸਲਾ ਕੀਤਾ ਉੱਥੇ ਮੁਸਲਮਾਨਾਂ ਬਾਰੇ ਵੀ ਸੋਚ ਲੈਂਦੇ ਕੀ ਵੱਡਾ ਮਸਲਾ ਸੀ ਮੈਨੂੰ ਨਹੀਂ ਲੱਗਦਾ ਕੋਈ ਰੌਲਾ ਹੋਣਾ ਸੀ ਫਿਰ ਵੀ ਜਿਹੜਾ ਨੋਟੀਫਿਕੇਸ਼ਨ ਹੋਇਆ ਵਾ ਇਨੂੰ ਪੜ ਕੇ ਹੀ ਅਸਲ ਪੱਤਰਿਕਿਆ ਉਹਦੇ ਬਾਰੇ ਕੀ ਬੋਲਿਆ ਅਸੀਂ ਦੱਸ ਸਕਦੇ ਹਾਂ ਪਰ ਸ਼ੁਰੂਆਤ 'ਚ ਸਾਨੂੰ ਜੋ ਨਜ਼ਰ ਆਇਆ ਇਹ ਇਹ ਸੀਗਾ ਕਿ ਇਹ ਕਿਸਾਨ ਅੰਦੋਲਨ ਦੇ ਦਬਾਅ ਹੇਠ ਹੁਣ ਹੁਣ ਜਿਵੇਂ ਤੁਸੀਂ ਦੇਖੋ ਪਹਿਲਾਂ ਤਾਂ ਕਨਸੋਵਾ ਆਏ ਸੀ ਕਿ 24 ਜਨਵਾਰ ਤੱਕ ਫਰਵਰੀ ਦੇ ਖੇਤ ਚ ਲੱਗ ਜਾਣਾ ਮਾਰਚ ਦੇ ਪਹਿਲੇ ਹੁਣ 24 ਜਨਵਾਰ ਤੱਕ ਖਿੱਚਿਆ ਜਾ ਰਿਹਾ ਠੀਕ ਹੈ ਅਰ ਤੀਜਾ ਹਮਲਾ ਫਿਰ ਭਾਰਤ ਦੇ ਲੋਕਤੰਤਰ ਤੇ ਆ ਵੀ ਜਿਵੇਂ ਜਿਹੜਾ ਸਾਡਾ ਨਿਰਪੱਖ ਲਕਸ਼ਣ ਕਮਿਸ਼ਨ ਸੀ ਜਿਵੇਂ ਉਹਦੀ ਚੋਣ ਹੁੰਦੀ ਸੀ ਵੀ માનਜੋਗ ਪ੍ਰਧਾਨ ਮੰਤਰੀ ਜੀ ਵਿਰੋਧੀ ਧਿਰ ਦਾ ਲੀਡਰ ਤੇ ਇੱਕ ਸੁਪਰੀਮ ਕੋਰਟ ਦੀ ਸਪਾਰਸ਼ ਹੁੰਦੀ ਸੀ ਹੁਣ ਸੁਪਰੀਮ ਕੋਰਟ ਨੂੰ ਪਿੱਛੇ ਖਿੱਚਿਆ ਜਾ ਰਿਹਾ ਸੀ ਜੀ ਤੇ ਉਹਨਾਂ ਦਾ ਬੰਦਾ ਨਿਕਲ ਜਾਵੇ ਇੱਕ ਪ੍ਰਧਾਨ ਮੰਤਰੀ ਜੀ ਦੀ ਵੋਟ ਹੋਵੇ ਇੱਕ ਉਹਨਾਂ ਦੇ ਕਾਨੂੰਨ ਮੰਤਰਾਲੇ ਸਰਕਾਰ ਦੀਆਂ ਹੋਣਗੀਆਂ ਤੇ ਆਪਦੀ ਮਰਜ਼ੀ ਦਾ ਕੋਈ ਇਲੈਕਸ਼ਨ ਕਮਿਸ਼ਨ ਚੋਲ ਲੈਣਗੇ ਇੱਕ ਖਤਰਾ ਵੀ ਦੇਸ਼ ਦੇ ਸਾਹਮਣੇ ਖੜਾ ਨਜ਼ਰ ਆ ਰਿਹਾ ਸੀ ਤੋਂ ਮੈਨੂੰ ਲੱਗਦਾ ਪੇ ਦੇ ਨਾਲੋਂ ਪ੍ਰਧਾਨ ਮੰਤਰੀ ਜੀ ਦੇ ਯਤਨ ਕਰਨ ਪਹਿਲੇ ਅੰਦੋਲਨ ਦੇ ਵਿੱਚ ਵੀ ਅੱਗੇ ਆਏ ਸੀਗੇ ਔਰ ਉਹਨਾਂ ਨੇ ਖੁਦ ਆ ਕੇ ਅੰਦੋਲਨ ਦੀਆਂ ਮੰਗਾਂ ਮੰਨੀਆਂ। ਹੁਣ ਆਪਸ਼ਨ ਉਹਨਾਂ ਕੋਲੇ ਅੱਜ ਵੀ ਹੈਗੀ ਆ ਵੀ ਅੱਗੇ ਆਉਣ ਅੰਦੋਲਨ ਦੀਆਂ ਮੰਗਾਂ ਮੰਨ ਲੈਣ। ਨਹੀਂ ਤਾਂ ਬਾਈ ਅਸੀਂ ਫੈਸਲਾ ਕਰ ਲਿਆ ਵੀ ਇਹ ਅੰਦੋਲਨ ਹੁਣ ਲੰਮਾ ਚੱਲੂਗਾ ਇਹਦੇ ਵਾਸਤੇ ਰੇਲਾ ਰਹੀਂ ਬੱਸਾ ਰਹੀਂ ਆਪਣਾ ਸੰਤ ਸਮਾਨ ਰਹੀਂ ਚੱਲੂਗਾ। ਐਤਕੀ ਜਿਹੜਾ ਵਾ ਦੇਖੋ ਟਰੈਕਟਰ ਟਰਾਲੀਆਂ ਉੱਥੇ ਖੜੇ ਨੇ। ਹਜ਼ਾਰਾਂ ਟਰੈਕਟਰ ਟਰਾਲੀਆਂ ਨੇ। ਠੀਕ ਆ। ਪੰਜਾਬ ਦੇ ਬਹੁਤ ਨਜ਼ਦੀਕ ਇਹ ਮੋਰਚਾ 220 ਕਿਲੋਮੀਟਰ ਦੇ ਵਿੱਚ ਆ। ਕਹਿੰਦਾ ਹੁਣ ਐਰ ਕੀ ਉਹਨਾਂ ਵੀਕਲਾਂ ਦੀ ਲੋੜ ਨਹੀਂ ਹੈਗੀ ਸਨ। ਅਸੀਂ ਭਾਈ ਇਸ ਤਰੀਕੇ ਨਾ ਜਾਵਾਂਗੇ ਹਾਂ ਜਦੋਂ ਸਰਕਾਰ ਦਿੱਲੀ ਜਾਣ ਲਈ ਰਾਹ ਖੋਲੂਗੀ ਉਦੋਂ ਅਸੀਂ ਦਿੱਲੀ ਨੂੰ ਵਧਾਂਗੇ ਅਗਲੀ ਗੱਲ ਹੈ ਕਿ ਹੁਣ ਗਰਮੀਆਂ ਆ ਗਈਆਂ ਉਹਦੇ ਵਾਸਤੇ ਸਾਡੇ ਕਿਸਾਨ ਮਜ਼ਦੂਰ ਵੀਰ ਪੱਖੇ ਲੈ ਕੇ ਜਾਣ ਦੇਖੋ ਟਰੈਕਟਰ ਟਰਾਲੀ 'ਚ ਹਵਾ ਚਾਹੀਦੀ ਆ ਤਰਪਾਲਾਂ ਚੱਕ ਕੇ ਹਰੇ ਰੰਗ ਦੀ ਜਾਲੀ ਚਾਹੀਦੀ ਆ ਮਗਰ ਜਾਲੀ ਪਹਿਣੀ ਆ ਮੱਛਰ ਦਾਵਾ ਆਟੋਮੋਸ ਹੋਰ ਕੋਈ ਚੀਜ਼ਾਂ ਸਾਡੇ ਬੰਦੇ ਵਰਤ ਲੈਂਦੇ ਹੁੰਦੇ ਆ ਗਰਮੀਆਂ ਦਾ ਸਾਰਾ ਸਾਜੂ ਸਮਾਨ ਸਾਨੂੰ ਖੜਨਾ ਚਾਹੀਦਾ ਔਰ ਦੂਜਾ ਅਸੀਂ ਕੇਜਰੀਵਾਲ ਜੀ ਨੂੰ ਜਿਹੜੇ ਸੁਪਰੀਮੋ ਨੇ ਆਮ ਆਦਮੀ ਪਾਰਟੀ ਦੇ ਉਹਨਾਂ ਦੀ ਪੰਜਾਬ 'ਚ ਚੱਲਦੀ ਹੈ ਬਾਈ ਸਾਡੇ ਪੰਜਾਬ ਵਾਲਿਆਂ ਦੀ ਚੱਲਦੀ ਵੀ ਹੈਗੀ ਉਹਨਾਂ ਨੂੰ ਕਹਿੰਨੇ ਆਂ ਵੀ ਦਿੱਲੀ ਦੇ ਵਿੱਚ ਤਾਂ ਸਾਨੂੰ ਬਾਈ ਬਿਜਲੀ ਦੀ ਕੋਈ ਸਮੱਸਿਆ ਨਹੀਂ ਆਈ ਪਰ ਪੰਜਾਬ ਦੇ ਵਿੱਚ ਸਮੱਸਿਆ ਆ ਰਹੀ ਆ ਜਿਹੜੇ ਬਾਈ ਉੱਥੇ ਟਰਾਂਸਫਾਰਮਰ ਬਹੁਤ ਛੋਟੇ ਨੇ ਜੇ ਪੰਜਾਬ ਸਰਕਾਰ ਕਹਿੰਦੀ ਆ ਵੀ ਅਸੀਂ ਕਿਸਾਨਾਂ ਦੇ ਨਾਲ ਆ ਉੱਥੇ ਸਾਰੇ ਬਾਟਰਾਂ ਤੇ ਵੱਡੇ ਟਰਾਂਸਫਾਰਮਰ ਖਾਏ ਜਾਣ ਔਰ ਬਿਜਲੀ ਦੀ ਸਪਲਾਈ ਨਿਰਵਿਘਨ ਜਿਹੜੀ ਉੱਥੇ ਦਿੱਤੀ ਜਾਵੇ ਡੜੀ ਸ਼ੰਭੂ ਚੌਂਕੀ ਆ ਉਹ ਬਾਈ ਤਾਰ ਨਹੀਂ ਲੱਗਣ ਦਿੰਦੇ ਸਾਡੇ ਮੌਸਾਲੇ ਵਿਚਾਰੇ ਦਾ ਕਿ ਕਸੂਰ ਹੈ ਸਰਕਾਰ ਦੇ ਆਰਡਰ ਹੋਣਗੇ ਉਹ ਟਰਾਂਫਰ ਨੂੰ ਵੱਡਾ ਕੀਤਾ ਜਾਵੇ ਤੇ ਉਹਦੇ ਵੱਡਾ ਟਰਾਂਫਰਮ ਜਾਂ ਸਪੈਸ਼ਲ ਟਰਾਂਫਰਮ ਬਾਰਡਰਾਂ ਤੇ ਰੱਖੇ ਜਾਣ ਤਾਂ ਜੋ ਕਿਸਾਨਾਂ ਨੂੰ ਬਿਜਲੀ ਸਪਲਾਈ ਦੀ ਕੋਈ ਰੌਲਾ ਸਾਨੂੰ ਦਿੱਲੀ ਚ ਬਿਜਲੀ ਸਪਲਾਈ ਦੀ ਕੋਈ ਸਮੱਸਿਆ ਨਹੀਂ ਸੀ ਹਜੇ ਕੁਝ ਹਰਿਆਣੇ ਦਾ ਇਲਾਕਾ ਸੀ ਕੁਝ ਦਿੱਲੀ ਦਾ ਇਲਾਕਾ ਪਰ ਪੰਜਾਬ ਦੇ ਵਿੱਚ ਬਿਜਲੀ ਸਪਲਾਈ ਦੀ ਜਿਹੜੀ ਸਰਕਾਰ ਦਾਵਾ ਠੋਕ ਰਹੀ ਆ ਵੀ ਅਸੀਂ ਕਿਸਾਨਾਂ ਦੇ ਨਾਲ ਉਹਨਾਂ ਦੇ ਵਿਚਾਰ ਰਹੀ ਆ ਕੱਲ ਗਾਂ ਉਹਨਾਂ ਨੂੰ ਜੇ ਪਹਿਲੋਂ ਨਹੀਂ ਪਤਾ ਲੱਗਾ ਤਾਂ ਅਸੀਂ ਹੁਣ ਉਹਨਾਂ ਨੂੰ ਕਹਿੰਨੇ ਮਾਨਜੁਕ ਮੁੱਖ ਮੰਤਰੀ ਨੂੰ ਕੇਜਰੀਵਾਲ ਜੀ ਨੂੰ ਤਾਂ ਜ਼ਿਆਦਾ ਕਹਿੰਨੇ ਵੀ ਉਹਨਾਂ ਦੀ ਜ਼ਿਆਦਾ ਪੁੱਗਦੀ ਭਾਈ ਇੱਥੇ ਵੀ ਉਹ ਫੈਸਲਾ ਕਰਕੇ ਉੱਥੇ ਬਿਜਲੀ ਦੀ ਸਪਲਾਈ ਸਾਰੇ ਬਾਰਡਰਾਂ ਤੇ ਪੱਕੀ ਕਰ ਦੇਣ ਤਾਂ ਉਹਦਾ ਸਾਰੇ ਸਾਰਿਆਂ ਨੂੰ ਪੈਦਾ ਹੋ ਜੇ ਇਹ ਕੇਵੀ ਅਪੀਲ ਕਰਨੀ ਸੀ ਤਾਂ ਇਸ ਕਰਕੇ ਹੁਣ ਅੰਦੋਲਨ ਲੰਮਾ ਚੱਲਣਾ ਵਾ ਤਗੜਾ ਚੱਲਣਾ ਵਾ ਇਸ ਕਰਕੇ ਸਾਰਿਆਂ ਨੂੰ ਕੋਈ ਅਪੀਲ ਆ ਵੱਧ ਤੋਂ ਵੱਧ ਗਿਣਤੀ ਵਿੱਚ ਹਰ ਪਿੰਡ ਦੇ ਪ੍ਰੋਟੈਕਟਰ ਟਾਲੀ ਖਲੋਵੇ ਅਰੇ ਅੰਦੋਲਨ ਪੱਕਾ ਸਾਨੂੰ ਆਸ ਹੈ ਤੁਸੀਂ ਜਿੱਤਾਂਗੇ ਇਹਦਾ ਸਮਾਂ ਬਾਉਂਡ ਨਹੀਂ ਕੀਤਾ ਜਾ ਸਕਦਾ ਕਿ ਕਦੋਂ ਜਿੱਤਾਂਗੇ ਜਿੰਨਾ ਚੱਲੂਗਾ ਵੇਸੀ ਅੰਦੋਲਨ ਲੜਾਂਗੇ ਬਹੁਤ ਅੱਛੇ ਵਾਤਾਵਰਣ 'ਚ ਗੱਲ ਹੋਈ ਹੈ ਬਹੁਤ ਠੰਡੇ ਸਭਾ ਨਾਲ ਪੰਦੇਰ ਸਾਹਿਬ ਨੇ ਗੱਲਬਾਤ ਕੀਤੀ ਹੈ ਉਹਨਾਂ ਨੇ ਕੁਝ ਗੱਡੀਆਂ ਦੀ ਟਾਈਮਿੰਗ ਮੇਰੇ ਕੋਲ ਪੁੱਛੀ ਜਿਹੜੀ ਇਹ ਰਾਜਪੁਰੇ ਖੜੀਆਂ ਹੁੰਦੀਆਂ ਤਾਂ ਕਿ ਇਹ ਆਪਣੇ ਕਿਸਾਨਾਂ ਨੂੰ ਦੱਸ ਸਕਣ ਵੀ ਇੱਥੋਂ ਗੱਡੀ ਕਿੰਨੇ ਵਜੇ ਚੱਲਦੀ ਤੇ ਉੱਥੇ ਕਿੰਨੇ ਵਜੇ ਪਹੁੰਚਦੀ ਹੈ ਤੇ ਇੱਕ ਇਹ ਆਪਣਾ ਹੈਲਪ ਡੈਸਕ ਵੀ ਆ ਇੱਕ ਰਿਸੈਪਸ਼ਨ ਕਾਊਂਟਰ ਲਗਾਉਣਾ ਚਾਹੁੰਦੇ ਨੇ ਸਰਕੂਲੇਟਿੰਗ ਏਰੀਆ ਦੇ ਵਿੱਚ ਉਹਦੇ ਬਾਰੇ ਇਹਨਾਂ ਨੂੰ ਦੱਸਤਾ ਗਿਆ ਵੀ ਡਿਵੀਜ਼ਨਲ ਅਥਾਰਟੀ ਜੈਸਸ ਕਰਨ ਗਿਆ ਤੇ ਫਿਰ ਉਹ ਲਗਵਾ ਦਿੱਤਾ ਜਾਏਗਾ ਜਿਵੇਂ ਇਨਸਟਰਕਸ਼ਨ 10 20 ਤੇ 30 ਤਰੀਕ ਹਰ ਮਹੀਨੇ ਦੀ 10 ਤਰੀਕ 20 ਤਰੀਕ ਤੇ 30 ਤਰੀਕ ਨੂੰ 500 ਤੋਂ 1000 ਬੰਦਾ ਹੀ ਦਸਦੇ ਨੇ ਵੀ ਆਏਗਾ